ਮੇਰਾ ਵੀਰ ਆਂਦਾ ਤੂੰ ਮੇਰੀ ਮਾਂ ਕਿੱਥੇ ਆ? ਉਹਦੇ ਸਿਰ 'ਚ ਗੋਲੀ ਮਾਰੀ ਉਹਨਾਂ ਨੇ ਮੇਰੇ ਵੀਰ ਤੇ, ਮੇਰੇ ਵੀਰ ਨੂੰ ਕੁੱਟ ਕੁੱਟ ਮਾਰਤਾ ਜੀ ਮੇਰੇ ਵੀਰ ਨੇ।
ਤਾਂ ਦੋ ਸਿੱਖ ਨੌਜਵਾਨਾਂ ਦੇ ਕਤਲ ਮਾਮਲੇ 'ਚ ਪਰਿਵਾਰ ਨੂੰ ਬੱਤੀ ਸਾਲ ਬਾਅਦ ਇਨਸਾਫ ਮਿਲਿਆ ਹੈ। ਜੀ ਹਾਂ, ਅੰਮ੍ਰਿਤਸਰ ਜ਼ਿਲ੍ਹੇ ਵਿੱਚ ਸਾਲ ਉੱਨੀ ਸੌ ਬਾਨਵੇਂ 'ਚ ਦੋ ਸਿੱਖ ਨੌਜਵਾਨਾਂ ਬਲਦੇਵ ਸਿੰਘ ਉਰਫ ਦੇਬਾ ਅਤੇ ਕੁਲਵੰਤ ਸਿੰਘ ਨੂੰ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰ ਗਿਰਾਇਆ ਗਿਆ ਸੀ, ਜਿਸ ਤੋਂ ਬਾਅਦ ਹੁਣ ਕਰੀਬ ਬੱਤੀ ਸਾਲ ਬਾਅਦ ਮੋਹਾਲੀ ਦੀ ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਦੋ ਸਾਬਕਾ ਪੁਲਿਸ ਅਫਸਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਦੋਸ਼ੀਆਂ ਵਿੱਚ ਤਤਕਾਲੀ ਐਸਐਚਓ ਮਜੀਠਾ ਪੁਰਸ਼ੋਤਮ ਸਿੰਘ ਅਤੇ ਏਐਸਆਈ ਗੁਰਪਿੰਦਰ ਸਿੰਘ ਸ਼ਾਮਿਲ ਨੇ। ਉਹਨਾਂ ਨੂੰ ਕਤਲ ਅਤੇ ਸਾਜ਼ਿਸ਼ ਰਚਣ ਦੇ ਦੋਸ਼ਾਂ ਤਹਿਤ ਸਜ਼ਾ ਸੁਣਾਈ ਗਈ ਹੈ, ਜਦਕਿ ਇੰਸਪੈਕਟਰ ਚਮਨ ਲਾਲ ਅਤੇ ਡੀਐਸਪੀ ਐਸਐਸ ਸਿੱਧੂ ਨੂੰ ਸ਼ੱਕ ਦਾ ਲਾਭ ਦਿੰਦਿਆਂ ਅਦਾਲਤ ਵੱਲੋਂ ਬਰੀ ਕੀਤਾ ਗਿਆ ਹੈ। ਤਾਂ ਬਲਦੇਵ ਸਿੰਘ ਦੇਬਾ ਵਾਸੀ ਬਾਸਰਕੇ ਨੂੰ ਮਿਤੀ ਛੇ ਨੌ ਉੱਨੀ ਸੌ ਬਾਨਵੇਂ ਨੂੰ ਐਸਐਚਓ ਛੇਹਰਟਾ ਮਹਿੰਦਰ ਸਿੰਘ ਅਤੇ ਸਬ ਇੰਸਪੈਕਟਰ ਹਰਭਜਨ ਸਿੰਘ ਦੀ ਅਗਵਾਈ 'ਚ ਪੁਲਿਸ ਪਾਰਟੀ ਨੇ ਘਰੋਂ ਚੁੱਕਿਆ ਸੀ। ਇਸੇ ਤਰ੍ਹਾਂ ਲਖਵਿੰਦਰ ਸਿੰਘ ਉਰਫ ਲੱਖਾ ਫੌੜ ਨੂੰ ਵੀ ਉਸ ਦੇ ਘਰੋਂ ਪਿੰਡ ਨੰਗਲੀ ਤੋਂ ਚੁੱਕ ਲਿਆ ਗਿਆ ਸੀ। ਦੋਹਾਂ ਨੂੰ ਤਤਕਾਲੀ ਬੇਅੰਤ ਸਿੰਘ ਸਰਕਾਰ ਵਿੱਚ ਮੰਤਰੀ ਗੁਰਮੇਜ ਸਿੰਘ ਦੇ ਪੁੱਤਰ ਸ਼ਿੰਦੀ ਦੇ ਕਤਲ ਕੇਸ ਵਿੱਚ ਨਾਮਜ਼ਦ ਕੀਤਾ ਗਿਆ, ਜਦਕਿ ਬਲਦੇਵ ਸਿੰਘ ਦੇਬਾ ਦੀ ਵੀ ਮਿਤੀ ਤੇਰਾਂ ਨੌ ਉੱਨੀ ਸੌ ਬਾਨਵੇਂ ਨੂੰ ਮੰਤਰੀ ਦੇ ਪੁੱਤਰ ਕਤਲ ਕੇਸ ਵਿੱਚ ਗ੍ਰਿਫਤਾਰੀ ਦਿਖਾਈ ਗਈ। ਉਸ ਸਮੇਂ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਦਾਅਵਾ ਕੀਤਾ ਸੀ ਕਿ ਐਨਕਾਊਂਟਰ ਕੀਤੇ ਗਏ ਬਲਦੇਵ ਸਿੰਘ ਦੇਬਾ ਅਤੇ ਕੁਲਵੰਤ ਸਿੰਘ ਦੋਵੇਂ ਕੱਟੜ ਅੱਤਵਾਦੀ ਸਨ, ਜਿਨ੍ਹਾਂ ਤੇ ਇਨਾਮ ਦਾ ਐਲਾਨ ਕੀਤਾ ਗਿਆ ਸੀ। ਉਹ ਕਤਲ ਕੇਸ, ਫਿਰੌਤੀ, ਲੁੱਟਖੋਹ ਆਦਿ ਦੇ ਸੈਂਕੜੇ ਮਾਮਲਿਆਂ ਵਿੱਚ ਸ਼ਾਮਿਲ ਸਨ, ਜਦਕਿ ਅਦਾਲਤ ਨੇ ਹੁਣ ਇਸ ਮਾਮਲੇ ਨੂੰ ਪੂਰੀ ਤਰ੍ਹਾਂ ਫਰਜ਼ੀ ਦੱਸਿਆ ਹੈ ਅਤੇ ਦੋ ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਉਧਰ ਬਲਦੇਵ ਸਿੰਘ ਦੇਬਾ ਦੀ ਭੈਣ ਸੁਖਵਿੰਦਰ ਸਿੰਘ ਵੱਲੋਂ ਫੈਸਲੇ ਤੇ ਖੁਸ਼ੀ ਜ਼ਾਹਿਰ ਨਹੀਂ ਕੀਤੀ ਗਈ ਅਤੇ ਕਿਹਾ ਗਿਆ ਕਿ ਉਹ ਬਰੀ ਹੋਣ ਵਾਲੇ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਵੀ ਉੱਚ ਅਦਾਲਤ 'ਚ ਅਪੀਲ ਕਰਨਗੇ ਅਤੇ ਉਹਨਾਂ ਨੂੰ ਸਜ਼ਾ ਦਿਵਾਉਣਗੇ।
ਰਮ ਸਿੰਘ ਖਾਲੜਾ ਉਹਨਾਂ ਨੂੰ ਲੈ ਕੇ ਇੱਕ ਫਿਲਮ ਵੀ ਆ ਰਹੀ ਹੈ, ਉਹਨੂੰ ਬੈਨ ਹੋ ਰਹੀ ਹੈ ਫਿਲਮ। ਤੁਹਾਡਾ ਕੀ ਕਹਿਣਾ ਹੈ ਕੀ ਉਹ ਫਿਲਮ ਫਿਲਮ ਆਉਣੀ ਚਾਹੀਦੀ ਹੈ?
ਉਹ ਨਹੀਂ ਹੋਣੀ ਚਾਹੀਦੀ, ਬੈਨ ਨਹੀਂ ਹੋਣੀ ਚਾਹੀਦੀ, ਆਉਣੀ ਚਾਹੀਦੀ ਆ। ਆਉਣ ਵਾਲੀ ਪੀੜ੍ਹੀ, ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਕਿ ਕੀ ਹੋ ਰਿਹਾ ਸੀ ਪਿੱਛੇ, ਅੱਗੇ ਵਾਸਤੇ ਕੀ ਹੋਣਾ ਕੀ ਨਹੀਂ ਹੋਣਾ। ਉਹਨਾਂ ਨੂੰ ਚਾਹੀਦੀ ਸਰਕਾਰ ਨੂੰ ਵੀ ਫਿਲਮ ਲੱਗਣੀ ਚਾਹੀਦੀ।
ਠੀਕ ਹੈ, ਇੱਕ ਲਖਵਿੰਦਰ ਦੇ।
ਵੇਖੋ, ਜਿੱਦਣ ਮੇਰੇ ਵੀਰ ਨੂੰ ਮਾਰਿਆ, ਮੇਰਾ ਮੇਰਾ ਵੀਰ ਆਂਦਾ ਤੂੰ ਮੇਰੀ ਮਾਂ ਕਿੱਥੇ ਆ? ਉਹਦੇ ਸਿਰ 'ਚ ਗੋਲੀ ਮਾਰੀ ਉਹਨਾਂ ਨੇ ਮੇਰੇ ਵੀਰ ਤੇ, ਮੇਰੇ ਵੀਰ ਨੂੰ ਕੁੱਟ ਕੁੱਟ ਮਾਰਤਾ ਜੀ ਮੇਰੇ ਵੀਰ ਨੇ। ਮੇਰੇ ਨਿਆਣੇ ਮਾਮਾ ਆਖਣ ਤੋਂ ਤਰਸ ਗਏ। ਮੇਰੇ ਮਾਮਾ ਆਂਦੇ, ਮਾਮਾ ਜੀ, ਮੇਰੀ ਮੰਮੀ ਮਾਮਾ ਨਹੀਂ ਉਹਦੇ ਗੁਆਂਢੀਆਂ ਦੇ ਆਉਂਦੇ। ਵੇਖੋ, ਮੈਂ ਉਹਨਾਂ ਨੂੰ ਇਹੋ ਆਂਦੀ ਰਹੀ, ਪੁੱਤ ਤੁਹਾਡਾ ਮਾਮਾ ਜਿਹੜਾ ਡਿਊਟੀ ਤੇ ਗਿਆ ਹੋਇਆ ਨਹੀਂ। ਇਹਨਾਂ ਨੇ ਬਹੁਤ ਧੱਕਾ ਕੀਤਾ ਜੀ ਸਾਡੇ ਨਾਲ।
ਕੋਈ ਜੀ, ਤੁਸੀਂ ਕੀ ਕਹਿਣਾ?
ਠੀਕ।
ਬਾਬਾ ਜੀ ਇੱਧਰ ਦੇਖ ਕੇ, ਬਾਬਾ ਜੀ ਇੱਧਰ, ਬਾਬਾ ਜੀ, ਬਾਬਾ ਜੀ ਕੈਮਰੇ ਵੱਲ, ਬਾਬਾ ਜੀ ਕੈਮਰੇ ਵੱਲ।
ਵਿਨੋਦ ਜੀ, ਆਪਾਂ ਉਹਨਾਂ ਨੂੰ ਬੁਲਾ ਲਈਏ।
लो जी, कैमरा मेरे को माइक दे दो, मैं वन।
ਤਾਂ ਦੱਸ ਦਈਏ ਕਿ ਬੱਤੀ ਸਾਲ ਇਸ ਕੇਸ ਦੀ ਸੁਣਵਾਈ ਵੱਖ-ਵੱਖ ਸਮੇਂ ਹੁੰਦੀ ਰਹੀ, ਪਰ ਆਖਿਰਕਾਰ ਪਰਿਵਾਰ ਨੂੰ ਇਨਸਾਫ ਮਿਲਿਆ। ਦੋਵਾਂ ਨੌਜਵਾਨਾਂ ਤੇ ਪੰਜਾਬ ਦੀ ਬੇਅੰਤ ਸਿੰਘ ਸਰਕਾਰ 'ਚ ਤਤਕਾਲੀ ਕੈਬਨਿਟ ਮੰਤਰੀ ਗੁਰਮੇਜ ਸਿੰਘ ਦੇ ਬੇਟੇ ਨੂੰ ਕਤਲ ਕਰਨ ਦੇ ਇਲਜ਼ਾਮ ਲਾਏ ਗਏ, ਪਰ ਅਸਲ ਵਿੱਚ ਇਹਨਾਂ ਦੋਵਾਂ ਨੌਜਵਾਨਾਂ ਵਿੱਚੋਂ ਇੱਕ ਬਲਦੇਵ ਸਿੰਘ ਦੇਬਾ ਫੌਜ ਵਿੱਚ ਨੌਕਰੀ ਕਰਦਾ ਸੀ ਅਤੇ ਸਿਪਾਹੀ ਦੇ ਅਹੁਦੇ ਤੇ ਤੈਨਾਤ ਸੀ, ਜਦਕਿ ਕੁਲਵੰਤ ਸਿੰਘ ਮਹਿਜ ਸੋਲਾਂ ਸਾਲਾਂ ਦਾ ਨਾਬਾਲਗ ਨੌਜਵਾਨ ਸੀ। ਫਿਲਹਾਲ ਅਦਾਲਤ ਨੇ ਇਸ ਮਾਮਲੇ 'ਚ ਪਰਿਵਾਰ ਨੂੰ ਇਨਸਾਫ ਦਿੱਤਾ ਹੈ ਅਤੇ ਦੋ ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। Bureau report, Central Punjab T V.